ਕੀ ਨੇ?
ਦੇਖੋ, ਮੈਂ ਜਿੱਥੇ ਤੱਕ ਮੁਕੇਰੀਆਂ ਦੀ ਗੱਲ ਹੈ, ਅਸੀਂ ਪੁਰਾਣਾ ਸਿਸਟਮ ਵੀ ਦੇਖਦੇ ਸੀਗੇ ਕਿ ਪਾਣੀ ਦਾ ਜਿਹੜਾ ਫਲੋ ਸੀ, ਜਿਹੜਾ ਰੇਨ ਵਾਟਰ, ਸਟਾਰਮ ਵਾਟਰ ਜਿਹੜਾ ਪਾਣੀ ਆਉਂਦਾ, ਉਹ ਉਹਦੀ ਨਿਕਾਸੀ ਜਿਹੜੀ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਹੁੰਦੀ ਸੀ। ਪਰ ਹੁਣ ਸਮਾਂ ਇੱਦਾਂ ਦਾ ਆ ਗਿਆ, ਜਿਹੜੀ ਕਲੋਨੀਆਂ ਬਣ ਗਈਆਂ, ਮਸ਼ਰੂਮਿੰਗ ਹੋ ਗਈ ਹੈ, ਲੋਕਾਂ ਨੇ ਮਿੱਟੀ ਪਾ ਕੇ ਜਗ੍ਹਾ ਉੱਚੀਆਂ ਕਰ ਲਈਆਂ ਔਰ ਪਾਣੀ ਦਾ ਨਿਕਾਸ ਜਿਹੜਾ ਉਹ ਬੇਸਿਕਲੀ ਰੁਕ ਗਿਆ।
ਅੱਛਾ ਜੀ।
ਜਿਹਦੇ ਕਰਕੇ ਆ ਸਾਰੀ ਸਮੱਸਿਆ ਆ ਰਹੀ ਹੈ। ਔਰ ਮੁਕੇਰੀਆਂ ਦੇ ਵਿੱਚ ਜੇ ਅਸੀਂ ਦੇਖੀਏ ਤੇ ਅਸੀਂ ਇਸ ਵੇਲੇ ਸਰਵਹਿਤਕਾਰੀ ਸਕੂਲ ਮੁਕੇਰੀਆਂ ਦੇ ਵਿੱਚ ਬੈਠੇ ਹਾਂ ਔਰ ਇੱਥੇ ਦਾ ਤੁਸੀਂ ਹਾਲ ਦੇਖ ਸਕਦੇ ਹੋ ਪਾਣੀ ਦਾ।
ਆਹ ਦੇਖ ਸਕਦੇ ਹੋ, ਦਿਖਾਈਓ ਜਰਾ ਕੈਮਰਾਮੈਨ ਕਿ ਇਹ ਪੂਰਾ ਤਲਾਬ ਬਣਿਆ ਪਿਆ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ, ਜਿਹੜੀ ਬਿਲਡਿੰਗ ਨੂੰ ਵੀ ਖਤਰਾ ਜਿਹੜਾ ਹੈਗਾ ਅ, ਜਿਹੜਾ ਥੋੜੇ ਦਿਨਾਂ 'ਚ ਹੋ ਸਕਦਾ ਅਗਰ ਇਹ ਪਾਣੀ ਡਰੇਨ ਨਹੀਂ ਕੀਤਾ ਗਿਆ। ਹਾਂਜੀ, ਇੱਧਰ ਜਰਾ, ਮਤਲਬ ਕਿ ਬਿਲਡਿੰਗ ਨੂੰ ਵੀ ਖਤਰਾ ਹੋ ਸਕਦਾ ਹੈ ਕਿਉਂਕਿ
ਇਸ ਵੇਲੇ ਸਕੂਲ ਕੈਂਪਸ ਦੇ ਵਿੱਚ ਹੀ ਸਾਡੇ ਢਾਈ ਤਿੰਨ ਤਿੰਨ ਫੁੱਟ ਪਾਣੀ ਹੋ ਚੁੱਕਿਆ।
ਹਾਂਜੀ ਹਾਂਜੀ।
ਔਰ ਜਿਸ ਤਰ੍ਹਾਂ ਤੁਸੀਂ ਦੱਸ ਹੀ ਰਹੇ ਹੋ, ਬਿਲਡਿੰਗ ਨੂੰ ਖਤਰਾ ਹੈ, ਪੂਰੇ ਏਰੀਆ ਨੂੰ ਖਤਰਾ ਹੈ। ਇਹਦੇ ਨਾਲ ਨਾਲ ਜਿਹੜਾ ਇਹਦੇ ਸਕੂਲ ਦੇ ਬਾਹਰ ਪਾਣੀ ਆ, ਉਹਦਾ ਵੀ ਲੈਵਲ ਇਹੀ ਹੈ। ਔਰ ਨਾਲ ਦੇ ਜਿਹੜੇ ਸਾਡੇ ਗੁਆਂਢੀ ਜਿਹੜੇ ਘਰ ਹੈਗੇ ਆ, ਕਲੋਨੀ ਆ, ਉਹਦੇ 'ਚ ਤਾਂ ਛੇ ਛੇ ਫੁੱਟ ਪਾਣੀ ਜਿਹੜਾ ਲੋਕਾਂ ਦੇ ਘਰਾਂ ਤੱਕ ਪਹੁੰਚ ਗਿਆ ਹੋਇਆ।
ਅੱਛਾ ਜੀ।
ਘਰਾਂ ਦੇ ਜਿੱਥੇ ਉੱਚੇ ਬਣਾਏ ਆ, ਘਰਾਂ ਦੇ ਅੰਦਰ ਤੱਕ ਪਾਣੀ ਚਲਾ ਗਿਆ। ਮੇਨ ਕਾਰਨ ਕੀ ਹੈ? ਇਹ ਪਾਣੀ ਦੀ ਪਹਿਲੇ ਨਿਕਾਸੀ ਸੀ। ਸਾਡੇ ਇੱਥੇ ਸਕੂਲ ਦਾ ਏਰੀਆ, ਪਰਮਹੰਸ ਮੰਦਰ ਜਿਹੜਾ, ਇੱਥੇ ਪਾਣੀ ਦੀ ਨਿਕਾਸੀ ਹੁੰਦੀ ਸੀ ਜਿਹੜੀ ਮੁਕੇਰੀਆਂ ਨੂੰ ਜਾਂਦੀ ਸੀ ਔਰ ਮੁਕੇਰੀਆਂ ਦੇ ਵਿੱਚੋਂ ਅੱਗੇ ਨਿਕਾਸੀ ਜਿਹੜੀ ਆ ਉਹ ਜੀਟੀ ਰੋਡ ਤੋਂ ਕ੍ਰਾਸ ਕਰਦੀ ਸੀ।
ਅੱਛਾ ਜੀ।
ਪਰ ਅੱਜ ਦੀ ਤਰੀਕ ਦੇ ਵਿੱਚ ਜੇ ਅਸੀਂ ਦੇਖੀਏ, ਜਿਹੜਾ ਸਾਡਾ ਫੱਤੂਵਾਲ ਬਾਗੋਵਾਲ ਰੋਡ ਹੈ, ਰੋਡ ਦੇ ਵਿੱਚੋਂ ਜਿਹੜਾ ਇਹਦਾ ਅਪਸਟ੍ਰੀਮ ਦਾ ਏਰੀਆ ਜਿੰਨਾ ਵੀ ਪਾਣੀ ਦਾ ਰੇਨ ਵਾਟਰ ਜਿਹੜਾ ਆਉਂਦਾ, ਕਿਉਂਕਿ ਇਹਦੀ ਨਿਕਾਸੀ ਬੰਦ ਹੋ ਚੁੱਕੀ ਹੈ ਔਰ ਇਹ ਜਿਹੜੀ ਹੈ ਡੈੱਡ ਪਾਕਟ ਬਣ ਗਈ ਹੈ ਸਾਰੀ। ਇਹਦਾ ਪਾਣੀ ਜਿਹੜਾ ਬਾਹਰ ਕਿਤੇ ਨਿਕਲ ਨਹੀਂ ਰਿਹਾ ਇਸ ਵੇਲੇ। ਉਸੇ ਤਰੀਕੇ ਨਾਲ ਜਿਹੜਾ ਦੂਸਰਾ ਪਿੰਡ ਦਾ ਦੂਸਰਾ ਏਰੀਆ, ਉਧਰੋਂ ਵੀ ਜਿੰਨਾ ਰੇਨ ਵਾਟਰ ਆਉਂਦਾ ਉਹ ਵੀ ਬਲੌਕ ਹੋ ਚੁੱਕਿਆ। ਜਿਹੜਾ ਆਪਣਾ ਮੁਕੇਰੀਆਂ ਤੋਂ ਕਾਲਾ ਮੰਜ ਘਸੀਟਪੁਰ ਰੋਡ ਜਾਂਦਾ ਹੈ, ਕਿਉਂਕਿ ਰੋਡ ਜਿੰਨੇ ਵੀ ਆ ਉਹ ਗਰਾਊਂਡ ਲੈਵਲ ਤੋਂ ਜਾਂ ਖੇਤਾਂ ਦਾ ਲੈਵਲ ਜਿਹੜਾ ਉਸ ਤੋਂ ਉੱਚੇ ਬਣੇ ਆ।
ਹਾਂਜੀ।
ਜਦੋਂ ਉੱਚੇ ਬਣਿਆ ਉਹ ਐਜ਼ ਏ ਡੈਮ ਦੀ ਤਰ੍ਹਾਂ ਕੰਮ ਕਰਦਾ ਔਰ ਉਹਦੇ ਅਗੇਂਸਟ ਜਿੰਨਾ ਵੀ ਪਾਣੀ ਆ ਉਹ ਰੁਕੇਗਾ ਜਦ ਤੱਕ ਉਹਦੀ ਨਿਕਾਸੀ ਨਹੀਂ ਹੋਏਗੀ। ਉਹਦੇ ਕਾਲਾ ਮੰਜ ਰੋਡ ਦੇ ਉੱਤੇ ਜਿਹੜਾ ਉਹ ਕਾਲਾ ਮੰਜ ਔਰ ਮੁਕੇਰੀਆਂ ਦੇ ਵਿੱਚ ਜਿਹੜਾ ਉੱਥੇ ਬ੍ਰਿਜ ਬਣਿਆ ਹੋਇਆ ਰੋਡ ਦੇ ਉੱਤੇ, ਉਹ ਬੰਦ ਪਿਆ ਹੋਇਆ। ਉਹਦੇ ਅੱਗੇ ਜਿਹੜੀ ਡਰੇਨ ਜਾਂਦੀ ਹੈ ਉਹ ਡਰੇਨ ਸਾਰੀ ਬੰਦ ਪਈ ਹੈ। ਇਹ ਬੇਸਿਕਲੀ ਇਹ ਜਿਹੜਾ ਜਿੰਨੀ ਸਟੋਰੇਜ ਆ, ਲੋਕਾਂ ਦਾ ਜਿਹੜਾ ਨੁਕਸਾਨ ਹੋ ਰਿਹਾ, ਉਹਦਾ ਕਾਰਨ ਇਹੀ ਹੈ ਕਿ ਪਾਣੀ ਦੀ ਨਿਕਾਸੀ ਨਹੀਂ ਹੈ।
ਜਿਹੜੇ ਸੀਗੀਆਂ ਵੀ ਸੀ ਨਿਕਾਸੀਆਂ, ਉਹ ਕਬਜ਼ਾ।
ਨਿਕਾਸੀਆਂ ਸਾਰੀਆਂ ਬੰਦ ਹੋ ਗਈਆਂ, ਕਬਜ਼ੇ ਕਰ ਲਏ ਲੋਕਾਂ ਨੇ, ਮਿੱਟੀ ਪਾ ਲਈ, ਆਪਣੇ ਘਰ ਉੱਚੇ ਕਰ ਲਏ, ਨਵੇਂ ਘਰ ਬਣ ਗਏ, ਪਰ ਜਿਹੜਾ ਸਟਾਰਮ ਵਾਟਰ ਡਰੇਨ ਹੈ ਇਹਦਾ ਡਰੇਨੇਜ ਦਾ ਕੋਈ ਕੰਮ ਨਹੀਂ ਹੋਇਆ। ਮੈਂ ਤੇ ਸਰਕਾਰ ਨੂੰ ਇਹ ਰਿਕੁਐਸਟ ਕਰਾਂਗਾ ਕਿ ਇਹ ਮੁੱਦਾ ਜ਼ਰੂਰ ਹੈ ਕਿ ਇਹ ਹੁਣ ਦਸ ਪੰਦਰਾਂ ਦਿਨ, ਇੱਕ ਮਹੀਨਾ ਇਹ ਚੱਲੇਗਾ, ਮੁੜ ਕੇ ਆਪਾਂ ਚੁੱਪ ਕਰਕੇ ਸੌ ਸੌ ਜਾਵਾਂਗੇ, ਮਤਲਬ ਇਹਦੇ ਤੇ ਗੌਰ ਨਹੀਂ ਕਰਾਂਗੇ।